ਉਦੋਂ ਕਹਿ ਲਓ ਇਹ ਇਕੱਲੇ ਕਿਸਾਨਾਂ ਦਾ ਮਸਲਾ, ਉਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ। ਹੁਣ ਜੇ ਜ਼ਮੀਨ ਉੱਥੋਂ ਜਾਣੀ ਆ, ਉਹ ਇਕੱਲੇ ਕਿਸਾਨ ਦੀ ਨਹੀਂ ਜਾਣੀ। ਕਿਸਾਨ ਨੂੰ ਤਾਂ ਜ਼ਮੀਨ ਦਾ ਮੁੱਲ ਨਹੀਂ ਮਿਲਣਾ, ਪਰ ਉਸ ਪਿੰਡ ਦੇ ਵਿੱਚ ਬੈਠਾ ਛੋਟਾ ਦੁਕਾਨਦਾਰ, ਉਹਦਾ ਵੀ ਕਾਰੋਬਾਰ ਜਾਣਾ। ਉਹਦੇ ਪਿੰਡ ਦਾ ਜਿਹੜਾ ਮਜ਼ਦੂਰ ਉਸ ਖੇਤਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ, ਆਪਣੀ ਕੋਈ ਮੱਝ ਗਾਂ ਵੀ ਪਾਲ ਲੈਂਦਾ ਸੀ, ਉਹਦਾ ਗੁਜ਼ਾਰਾ ਵੀ ਜਾਣਾ। ਇਸ ਕਰਕੇ ਉਸ ਜ਼ਮੀਨ ਦਾ ਹਮਲਾ ਬਹੁਤ ਵੱਡਾ, ਉਹ ਪਿੰਡ ਉੱਜੜਨ ਦੇ ਨਾਲ ਉਹ ਹੁਣ ਕੋਈ ਕਹਿ ਦੋ ਵੀ ਉਹਨਾਂ ਦਾ ਦਿਮਾਗ ਖਰਾਬ ਆ, ਉਹ ਉਜਾੜਦੇ ਕਿਉਂ ਆ? ਉਹ ਕਹਿੰਦੇ ਜਦੋਂ ਪਿੰਡ ਉੱਜੜਨਗੇ ਤੇ ਸਾਨੂੰ ਸ਼ਹਿਰਾਂ ਦੇ ਵਿੱਚ, ਸਾਡੇ ਕਾਰਖਾਨਿਆਂ ਦੇ ਵਿੱਚ ਸਸਤੇ ਮਜ਼ਦੂਰ ਮਿਲਣਗੇ। ਸਾਨੂੰ ਓਨਾ ਹੀ ਸਸਤਾ ਮਜ਼ਦੂਰ ਮਿਲੂਗਾ ਜਿੰਨਾ ਇਹਨਾਂ ਦਾ ਪਿੰਡਾਂ ਤੋਂ ਉਜਾੜਾ ਹੋਊਗਾ। ਇਸ ਕਰਕੇ ਉਹ ਕਹਿੰਦੇ ਆ ਵੀ ਇਸ ਜ਼ਮੀਨ ਤੋਂ ਇਹਨਾਂ ਨੂੰ ਉਜਾੜਿਆ ਜਾਵੇ ਤੇ ਦੁਨੀਆ ਭਰ ਦੇ ਵਿੱਚ ਸਾਨੂੰ ਸਸਤਾ ਜਿਹੜਾ ਉਹ ਮਜ਼ਦੂਰ ਮਿਲੇ। ਤੁਹਾਨੂੰ ਕਿਸਾਨ ਤੋਂ ਮਜ਼ਦੂਰ ਦੇ ਵਿੱਚ ਉਹ ਤਬਦੀਲ ਕਰਨਾ ਚਾਹੁੰਦੇ ਆ, ਤਬਦੀਲ ਕਰਕੇ ਆਪਣੇ ਲਈ ਸਸਤੇ ਮਜ਼ਦੂਰ ਦਾ, ਤੇ ਸਸਤੇ ਮਜ਼ਦੂਰ ਦਾ ਅਗਾੜੀ ਕੀ ਆ ਵੀ ਉੱਥੇ ਸੁੱਖ ਮਿਲਣਾ। ਅੱਗੇ ਅੱਠ ਘੰਟੇ ਦਿਹਾੜੀ ਲੋਕਾਂ ਨੇ ਲੜ ਕੇ, ਇਤਿਹਾਸਕ ਅੰਦੋਲਨ ਲੜ ਕੇ ਤੇ ਬਾਰਾਂ ਘੰਟੇ ਤੋਂ ਸੂਰਜ ਤੋਂ ਚੜ੍ਹਨ ਤੋਂ ਛਿਪਣ ਤੱਕ ਦੀ ਦਿਹਾੜੀ ਨੂੰ ਅੱਠ ਘੰਟੇ ਦੇ ਵਿੱਚ ਤਬਦੀਲ ਕੀਤਾ ਸੀ ਲੜਾਈਆਂ ਲੜ ਕੇ। ਤੇ ਇਸ ਵੇਲੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇਹ ਦਿਹਾੜੀ ਅੱਠ ਘੰਟੇ ਤੋਂ ਬਾਰਾਂ ਘੰਟੇ ਦੀ ਹੋਊ। ਅੱਗੇ ਅੱਠ ਘੰਟੇ ਵਾਲਾ ਕੰਮ ਕਰਦਾ ਸੀ ਤੇ ਚਾਰ ਘੰਟੇ ਵਾਧੂ ਕੰਮ ਕਰੇ ਤੇ ਉਹਨੂੰ ਦੋ ਦਿਹਾੜੀਆਂ ਦੇ ਪੈਸੇ ਮਿਲਦੇ ਸੀ। ਹੁਣ ਇੱਕ ਦਿਹਾੜੀ ਦੇ ਵਿੱਚ ਡੇਢ ਦਿਹਾੜੀ ਦਾ ਕੰਮ ਕਰਨਾ ਪਊ, ਇੱਕ ਦਿਹਾੜੀ ਦੇ ਪੈਸੇ ਲੈ ਕੇ ਡੇਢ ਦਿਹਾੜੀ ਦਾ ਕੰਮ ਕਰਨਾ ਪਊ। ਇਹ ਦੋਵੇਂ ਕਾਨੂੰਨ ਬਰਾਬਰ ਆ ਰਹੇ ਆ। ਇੱਕ ਪਾਸੇ ਜ਼ਮੀਨ ਤੇ ਹਮਲਾ, ਦੂਜੇ ਪਾਸੇ ਜਿਹੜੇ ਕਿਰਤੀਆਂ ਦੇ ਕਾਨੂੰਨ ਆ ਉਹਨਾਂ ਨੂੰ ਬਦਲ ਕੇ ਇਦਾਂ ਦਾ ਬਣਾਇਆ ਜਾ ਰਿਹਾ ਵੀ ਉਹਦੇ ਨਾਲ ਵੱਧ ਕੰਮ ਲਿਆ ਜਾ ਸਕੇ। ਇਸ ਕਰਕੇ ਇਸ ਵੇਲੇ ਉਸ ਨੀਤੀ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਸਾਡੀ ਜ਼ਮੀਨ ਦੇ ਉੱਤੇ ਜਿਹੜਾ ਹਮਲਾ ਉਹਨੂੰ ਸਮਝਣਾ ਬਹੁਤ ਜ਼ਰੂਰੀ ਆ। ਜੇ ਅਸੀਂ ਇਹਦਾ ਮੁਕਾਬਲਾ ਨਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਇਤਿਹਾਸ ਸਾਨੂੰ ਮਾਫ ਨਹੀਂ ਕਰੂਗਾ। ਇਹ ਚੰਗਾ ਉੱਦਾਂ ਵੀ ਪੰਜਾਬ ਦੇ ਲੋਕਾਂ ਨੇ ਉਸ ਇਤਿਹਾਸਕ ਕਿਸਾਨ ਮੋਰਚੇ ਤੋਂ ਬਹੁਤ ਕੁਝ ਸਿੱਖਿਆ, ਜਿਹਨੇ ਸਾਨੂੰ ਬੋਲਣ ਲਾਤਾ। ਤੇ ਅੱਜ ਜਿੰਨੇ ਪਿੰਡਾਂ ਦੀ ਜ਼ਮੀਨ ਲਈ ਜਾ ਰਹੀ ਆ, ਜਦੋਂ ਵੀ ਟੀਵੀ ਵਾਲਾ ਜਾਂ ਸਾਡਾ ਸੋਸ਼ਲ ਮੀਡੀਆ ਤੇ ਚਲਾਉਣ ਵਾਲਾ ਯੂਟਿਊਬਰ ਆਪਣਾ ਮਾਈਕ ਅਗਾੜੀ ਕਰਦਾ ਤੇ ਲੋਕ ਉਹ ਦੱਸਦੇ ਆ ਵੀ ਅਸੀਂ ਮਰ ਜਾਵਾਂਗੇ, ਆਪਣੀ ਜ਼ਮੀਨ ਨਹੀਂ ਛੱਡਾਂਗੇ, ਉਦੋਂ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਇੱਕ ਰੋਸ ਆ। ਤੇ ਤੁਹਾਨੂੰ ਪਤਾ ਜਦੋਂ ਲੋਕਾਂ ਦੇ ਵਿੱਚ ਰੋਸ ਜਾਂ ਤੁਹਾਡੇ ਇਕੱਠ ਹੁੰਦੇ ਆ, ਉਦੋਂ ਸਰਕਾਰ ਦੇ ਵਿੱਚ ਵੀ ਤਬਦੀਲੀ ਆਉਂਦੀ ਆ। ਸਰਕਾਰ ਨੂੰ ਸੋਚਣ ਲਈ ਮਜਬੂਰ ਹੋਣਾ ਪੈਂਦਾ। ਜਿਹੜੇ ਕਹਿੰਦੇ ਸੀ ਨਾ ਅਸੀਂ ਸਾਲ ਦਾ ਤੀਹ ਹਜ਼ਾਰ ਦਿਆ ਕਰਾਂਗੇ, ਉਹਨਾਂ ਨੇ ਫੇਰ ਮੀਟਿੰਗ ਸੱਦੀ, ਕਹਿੰਦੇ ਜੀ ਨਹੀਂ ਜੀ ਤੀਹ ਨਹੀਂ, ਅਸੀਂ ਪੰਜਾਹ ਦਿਆ ਕਰਾਂਗੇ। ਜਦੋਂ ਫੇਰ ਵੇਖਿਆ ਵੀ ਕੰਮ ਹੋਰ ਮੱਗ ਗਿਆ, ਫੇਰ ਕਹਿੰਦੇ ਅਸੀਂ ਲੱਖ ਦਿਆ ਕਰਾਂਗੇ ਤੇ ਲੱਖ ਵੀ ਇੱਕ ਲੱਖ ਦਸ ਦਸ ਹਜ਼ਾਰ ਦਾ ਹਰ ਸਾਲ ਵਾਧਾ ਕਰਿਆ ਕਰਾਂਗੇ। ਪਰ ਅਸੀਂ ਕਹਿੰਦੇ ਆ ਅਸੀਂ ਅੱਜ ਦੋ ਕਿੱਲੇ ਦੇ ਮਾਲਕ ਆ, ਪੰਜ ਕਿੱਲੇ ਦੇ ਮਾਲਕ ਆ, ਪੰਜ ਕਿੱਲੇ ਸਾਡੇ ਲੈ ਲਏ, ਸਾਡਾ ਤੇ ਕਾਰੋਬਾਰ ਉਸ ਵੇਲੇ ਸਾਰਾ ਅੱਜ ਨੋਟੀਫਿਕੇਸ਼ਨ ਜਾਰੀ ਹੋ ਗਿਆ, ਨਾ ਅਸੀਂ ਕਰਜ਼ਾ ਲੈ ਸਕਦੇ ਹਾਂ, ਨਾ ਅਸੀਂ ਕਿਸੇ ਨੂੰ ਜ਼ਮੀਨ ਵੇਚ ਸਕਦੇ ਹਾਂ, ਤੇ ਸਾਡਾ ਕਾਰੋਬਾਰ ਬੰਦ ਹੋ ਗਿਆ। ਤੁਸੀਂ ਦੱਸੋ ਤੀਹ ਹਜ਼ਾਰ ਦੇ ਨਾਲ ਗੁਜ਼ਾਰਾ ਹੋ ਸਕਦਾ ਪਰਿਵਾਰ ਦਾ?
ਤੁਸੀਂ ਦੱਸੋ, ਲੱਖ ਦੇ ਨਾਲ ਗੁਜ਼ਾਰਾ ਹੋ ਸਕਦਾ? ਆਪਾਂ ਕਰ ਲਵਾਂਗੇ? ਆਪਾਂ ਵੀ ਕੱਲਾ ਖੇਤੀ ਨਹੀਂ ਅਸੀਂ ਕਰਦੇ, ਫਸਲ ਹੀ ਨਹੀਂ ਵੇਚਦੇ, ਉਹਦੇ ਨਾਲ ਸਾਡੇ ਸਹਾਇਕ ਧੰਦੇ ਕਈ ਕੁਝ ਜੁੜਿਆ ਹੋਇਆ, ਉਹਦੇ ਨਾਲ ਜੁੜਿਆ। ਇਹਦੇ ਨਾਲ ਸਾਡਾ ਜੇ ਕਹਿ ਲਈਏ ਵੀ ਸਾਡਾ ਸੱਭਿਆਚਾਰ, ਸਾਡਾ ਸਾਰਾ ਕੁਝ, ਜਿਊਣ ਦੇ ਢੰਗ, ਸਾਡਾ ਵਿਚਰਨ ਦਾ ਢੰਗ, ਸਾਡਾ ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ, ਸਾਰਾ ਕੁਝ ਉਹਦੇ ਨਾਲ ਜੁੜਿਆ ਹੋਇਆ, ਜਿਹੜਾ ਸਾਰਾ ਕੁਝ ਤਬਾਹ ਹੋ ਜਾਂਦਾ। ਇਸ ਕਰਕੇ ਇਸ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਵੀ ਇਹ ਜਿਹੜੀ ਲੜਾਈ ਆ, ਇਹ ਲੜਾਈ ਸਾਡੇ ਗੁਰੂਆਂ ਨੇ ਜਿਹੜੀ ਦੱਸੀ ਸੀ, ਮਲਕ ਭਾਗੋ ਅਤੇ ਭਾਈ ਲਾਲੂਆਂ ਦੀ ਲੜਾਈ। ਅੱਜ ਮਲਕ ਭਾਗੋ ਬਹੁਤ ਭੈੜੇ ਤਰੀਕੇ ਦੇ ਨਾਲ ਸਾਡੇ ਉੱਤੇ ਹਮਲਾ ਕਰ ਰਹੇ ਆ ਤੇ ਜਿਹੜੇ ਭਾਈ ਲਾਲੋ ਆ, ਉਹਨਾਂ ਦੀ ਲੁੱਟ ਕਾਰਖਾਨਿਆਂ 'ਚ ਵੀ ਹੋ ਰਹੀ ਆ ਤੇ ਜਿਹੜੇ ਸਾਧਨ ਸਾਡੇ ਕੋਲ ਆਪਣੇ ਉਤਪਾਦਨ ਦੇ, ਸਾਡੀ ਜ਼ਮੀਨ ਦੇ, ਸਾਡੀ ਰੋਜੀ ਰੋਟੀ ਦੇ ਸਾਧਨ ਸੀ, ਉਹ ਅੱਜ ਸਾਡੇ ਕੋਲ ਖੋਏ ਜਾ ਰਹੇ ਆ। ਇਹੋ ਹੀ ਨਹੀਂ, ਜੋ ਕੁਦਰਤ ਨੇ ਮਨੁੱਖਤਾ ਨੂੰ ਦਿੱਤਾ ਸੀ, ਜਿਹੜੇ ਦੇਸ਼ਾਂ ਦੇ ਕੁਦਰਤੀ ਸਰੋਤ ਸੀ, ਉਹ ਵੀ ਉਹਨਾਂ ਲੋਕਾਂ ਦੇ ਕਬਜ਼ੇ ਦੇ ਵਿੱਚ ਜਾ ਰਹੇ ਆ। ਸਾਰਾ ਕੁਝ ਜੋ ਅਸੀਂ ਸਾਂਝਾ, ਸਾਡੇ ਤੇ ਟੈਕਸ ਲਾ ਕੇ ਖਜ਼ਾਨਾ ਜਿਹੜਾ ਸਾਡਾ ਬਣਦਾ ਦੇਸ਼ ਦਾ, ਉਹਨੂੰ ਵੀ ਉਹ ਲੁੱਟ ਰਿਹਾ ਆ। ਇਸ ਕਰਕੇ ਇਸ ਵੇਲੇ ਸਾਨੂੰ ਪੂਰੀ ਤਰ੍ਹਾਂ ਸਮਝਣਾ ਚਾਹੀਦਾ ਵੀ ਇਹ ਨੀਤੀ ਕਿੰਨੀ ਮਾੜੀ ਨੀਤੀ ਹੈ। ਇਹਦੇ ਲਈ ਹਰ ਤਰ੍ਹਾਂ ਉਹ ਕਿਤੇ ਵੀ ਅੰਦੋਲਨ ਚੱਲੇ, ਤੀਹ ਤਰੀਕ ਨੂੰ ਟਰੈਕਟਰ ਨਿਕਲਣੇ ਆ। ਜੇ ਟਰੈਕਟਰ ਸਾਡੇ ਘਰ ਖਲੋਤਾ ਰਹਿ ਜੇ ਉਸ ਦਿਨ ਤੇ ਅਸੀਂ ਆਖੀਏ ਵੀ ਅਸੀਂ ਇਸ ਲੜਾਈ 'ਚ ਸ਼ਾਮਲ ਹੈ, ਟਰੈਕਟਰ ਸਾਡੇ ਘਰ ਖਲੋਤਾ ਹੋਵੇ ਤੇ ਅਸੀਂ ਮੈਦਾਨ ਦੇ ਵਿੱਚ ਨਾ ਆਈਏ, ਅਸੀਂ ਆਪਣੇ ਭਰਾਵਾਂ ਨਾਲ ਨਾ ਖਲੋਈਏ, ਤੇ ਫਿਰ ਜਿਹੜੀ ਆਪਾਂ ਅਣਖ ਦੀ ਆ ਹੁਣੇ ਗੱਲ ਹੋ ਰਹੀ ਸੀ ਗੀਤਾਂ ਦੇ ਵਿੱਚ, ਸਾਡੀ ਉਹ ਅਸੀਂ ਵਾਰਸ ਕਹਾਈਏ ਗੁਰੂ ਗੋਬਿੰਦ ਸਿੰਘ ਦੇ, ਬੰਦੇ ਬਹਾਦਰ ਦੇ, ਚਾਚਾ ਅਜੀਤ ਸਿੰਘ ਦੇ, ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਊਧਮ ਸਿੰਘ ਦੇ, ਜਿਨ੍ਹਾਂ ਨੂੰ ਉੱਨੀ ਤੋਂ ਲੈ ਕੇ ਇਕਤਾਲੀ ਤੱਕ ਵੀ ਕਿੰਨੇ ਸਾਲ ਗੁੱਸਾ ਮਨ ਦੇ ਵਿੱਚ ਲੈ ਕੇ ਦੁਸ਼ਮਣ ਨਾਲ ਕਿੱਦਾਂ ਨਜਿੱਠਣਾ ਉਹ ਲੈ ਕੇ ਮਨ ਦੇ ਵਿੱਚ ਵਰ ਸਕਦੇ ਆ, ਉਹਨਾਂ ਦੇ ਵਾਰਸ ਅਸੀਂ ਕਿੱਦਾਂ ਬਣ ਸਕਦੇ ਆ? ਜੇ ਉਹਨਾਂ ਦੇ ਵਾਰਸ ਬਣਨਾ ਤੇ ਫਿਰ ਸਾਨੂੰ ਤੀਹ ਤਰੀਕ ਨੂੰ ਹਰ ਘਰ ਦੇ ਵਿੱਚੋਂ ਟਰੈਕਟਰ ਨਹੀਂ, ਜਿੱਥੇ ਸਾਡਾ ਰਿਸ਼ਤੇਦਾਰਾਂ ਦਾ, ਜਿੱਥੇ ਅਸੀਂ ਜਾਣਦੇ ਆ, ਉਹਨਾਂ ਨੂੰ ਵੀ ਕਹੀਏ ਵੀ ਉਹ ਟਰੈਕਟਰ ਸੜਕ ਦੇ ਉੱਤੇ ਆਵੇ। ਇਹਦੇ ਨਾਲ ਅੱਗੇ ਇਕੱਠ ਕੀਤਾ ਜਾ ਰਿਹਾ ਜਿਹੜਾ ਵੱਡਾ ਸੰਯੁਕਤ ਮੋਰਚੇ ਵੱਲੋਂ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਈਏ ਤੇ ਇਹਦੇ ਲਈ ਆਪ ਹਾਂਜੀ ਚੌਵੀ ਅਗਸਤ ਚੌਵੀ ਅਗਸਤ ਦਾ ਜਿਹੜਾ ਇਕੱਠ ਆ, ਉਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਪਹੁੰਚੀਏ, ਇਹ ਮੈਂ ਬੇਨਤੀ ਕਰਨੀ ਚਾਹੁੰਦਾ। ਤੇ ਦੂਜੀ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਦਾ ਜਿਹੜਾ ਸਾਡਾ ਮਕਸਦ ਆ ਵੀ ਇਹ ਕੱਲਾ ਇਕੱਠ ਕਰਕੇ ਵਿਖਾਉਣਾ ਨਹੀਂ, ਅਸੀਂ ਚਾਹੁੰਦੇ ਆ ਵੀ ਇੱਥੋਂ ਇੱਕ ਇਦਾਂ ਦੀ ਟੀਮ ਨਿਕਲੇ, ਜਦੋਂ ਵੀ ਮੰਡ ਬੇਟ ਦੇ ਪਹਿਲਾਂ ਤੇ ਇੱਕ ਲੋਕਾਂ 'ਚ ਜਾਗਰਤੀ ਤੇ ਜਿਹੜਾ ਉਹਦਾ ਸਮੁੱਚਾ ਵਿਕਾਸ ਆ, ਉਹਦਾ ਏਜੰਡਾ ਕੀ ਆ, ਉਹਨੂੰ ਲੈ ਕੇ ਘਰ ਘਰ ਜਾਵੇ। ਸਾਡੇ ਮੰਡ ਬੇਟ ਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੋਵੇ ਵੀ ਸਾਡੇ ਮਸਲੇ ਹੈ ਕੀ ਆ ਤੇ ਉਹਨਾਂ ਦੇ ਉੱਤੇ ਲੜਨ ਵਾਲੇ ਕੌਣ ਆ ਤੇ ਅਸੀਂ ਕਿੱਦਾਂ ਉਹਦੀ ਲੜਾਈ ਲੜਨੀ ਆ। ਉਹਦੀ ਯੋਜਨਾ ਦੱਸਣ ਲਈ ਸਾਡੀ ਜਿਹੜੀ ਇੱਥੋਂ ਟੀਮ ਚੁਣੀ ਜਾਵੇ, ਉਹ ਲੋਕਾਂ ਕੋਲ ਜਾਵੇ। ਨੰਬਰ ਦੋ ਦੇ ਉੱਤੇ ਵੀ ਸਾਡੇ ਜ਼ਮੀਨੀ ਮਾਲਕੀ ਹੱਕ ਲੈਣ ਲਈ ਅਸੀਂ ਜਿਹੜਾ ਅੰਦੋਲਨ ਚਲਾਉਣਾ, ਉਸ ਅੰਦੋਲਨ ਦੀ ਜਿਹੜੀ ਅਸੀਂ ਪੰਜਾਬ ਪੱਧਰ ਦੇ ਉੱਤੇ ਰੂਪਰੇਖਾ ਲੀਕਾਂਗੇ, ਉਹਦੇ ਵਿੱਚ ਇਹ ਇਲਾਕਾ ਮੋਹਰੀ ਰੋਲ ਅਦਾ ਕਰੇ। ਇਹ ਟੀਮ ਉਸ ਟੀਮ ਦੇ ਨਾਲ ਜਿਹੜੀ ਪੰਜਾਬ ਦੀ ਟੀਮ ਚੱਲੇ, ਉਸ ਟੀਮ ਦੇ ਨਾਲ ਮਿਲ ਕੇ ਇਹ ਸੰਘਰਸ਼ ਨੂੰ ਇਦਾਂ ਦਾ ਬਣਾਇਆ ਜਾਵੇ ਵੀ ਟੋਟਲ ਹੁਣ ਆਪਾਂ ਵੇਖ ਲਈਏ, ਛੋਟਾ ਜਿਹਾ ਏਰੀਆ ਨਹੀਂ ਆ। ਜਦੋਂ ਰੋਪੜ ਤੋਂ ਚੱਲ ਕੇ ਸਾਡੇ ਹਰੀਕਿਆਂ ਤੇ ਤਰਨ ਤਾਰਨ ਤੱਕ ਚਲੇ ਜਾਓ, ਦੋਵੇਂ ਪਾਸੇ ਦੇ ਜ਼ਿਲ੍ਹੇ ਗਿਣ ਲਓ ਤੁਸੀਂ, ਉਹ ਪਟਿਆਲੇ ਆ ਘੱਗਰ ਦੇ ਗਿਣ ਲਓ, ਉਹ ਪਰਾਂ ਘੁੰਮ ਘੁੰਮ ਕੇ ਕਿੱਥੋਂ ਦੀ ਆਉਂਦਾ, ਉਹਦਾ ਵੇਖ ਲਓ ਕਿੰਨੀ ਤਬਾਹੀ ਕਰਦਾ, ਕਿੰਨੇ ਹੜ੍ਹਾਂ ਨਾਲ ਲੋਕਾਂ ਨੂੰ ਮਾਰਦਾ, ਕਿੰਨਾ ਹਰ ਸਾਲ ਬਰਬਾਦੀ ਮਚਾਉਂਦਾ। ਉਹਦਾ ਕੋਈ ਪ੍ਰਬੰਧ ਨਹੀਂ, ਉਹਦਾ ਪ੍ਰਬੰਧ ਕਿੱਦਾਂ ਕਰਵਾਉਣਾ। ਉੱਥੇ ਇਹਦੇ 'ਚ ਜਿਹੜਾ ਪਾਣੀ ਪਾਇਆ ਜਾ ਰਿਹਾ ਘੱਗਰ ਤੇ ਖਾਸ ਤੌਰ ਤੇ ਸਤਲੁਜ ਦੇ ਵਿੱਚ, ਉਹ ਸਾਨੂੰ ਬਿਮਾਰੀਆਂ ਲਾਉਂਦਾ। ਉਹ ਸਾਡੇ ਆ ਘੱਗਰ ਵਾਲਿਆਂ ਦੇ ਨਹੁੰ ਝੜ ਜਾਂਦੇ ਆ, ਉਹਨਾਂ ਦੇ ਗੋਡੇ ਵਿੰਗੇ ਹੋ ਜਾਂਦੇ ਆ, ਦੰਦ ਝੜ ਜਾਂਦੇ ਆ, ਵੀ ਇਦਾਂ ਦੀਆਂ ਬਿਮਾਰੀਆਂ ਉਹ ਉਹ ਜਿਹੜੇ ਲਾਉਂਦੇ ਆ। ਇੱਥੇ ਵੀ ਸਾਡੇ ਕਿੰਨੇ ਹੈਗੀਆਂ ਵੇਈਆਂ, ਕਿੰਨੇ ਕਿੰਨੇ ਨਾਲੇ ਆ ਜਿਹੜੇ ਇਹਦੇ ਵਿੱਚ ਪੈਂਦੇ ਆ, ਜਿਹੜੇ ਨਿਰਾ ਜ਼ਹਿਰ ਆ। ਉਹ ਜਿਹੜਾ ਜ਼ਹਿਰ ਆ ਉਹ ਸਾਨੂੰ ਕਈ ਤਰ੍ਹਾਂ ਦੇ ਰੋਗ ਲਾਉਂਦਾ। ਇਸ ਕਰਕੇ ਵੀ ਅਸੀਂ ਦੱਸੀਏ ਵੀ ਇਹਦੇ ਵਿੱਚ ਅਸੀਂ ਉੱਦਾਂ ਦਾ ਸੀਵਰੇਜ ਦਾ ਪਾਣੀ, ਅਸੀਂ ਫੈਕਟਰੀਆਂ ਦਾ ਜਿਹੜਾ ਪ੍ਰਦੂਸ਼ਿਤ ਪਾਣੀ ਆ ਉਹ ਨਹੀਂ ਪੈਣ ਦੇਣਾ, ਕਿਉਂਕਿ ਅਸੀਂ ਤੇ ਉਹ ਦਰਿਆ ਉਹਦੇ 'ਚ ਤੈਰਦੇ ਵੀ ਆ, ਪੀਂਦੇ ਵੀ ਆ, ਸਾਡਾ ਤੇ ਰਹਿਣ ਸਹਿਣ ਹੀ ਉਹ ਆ। ਤੇ ਇਹਦੇ ਤੋਂ ਅਗਾੜੀ ਜਿਹੜਾ ਪਾਣੀ ਜਾਂਦਾ ਉਹ ਵੀ ਮਨੁੱਖ ਆ ਜਿਹੜੇ ਉਹ ਪੀਂਦੇ ਆ, ਇਹਦੇ ਤੇ ਇਹਦੇ ਤੇ ਨਿਰਭਰ ਆ, ਉਹਨਾਂ 'ਚ ਵੀ ਜ਼ਹਿਰ ਜਾਂਦੀ ਆ। ਇਸ ਕਰਕੇ ਅਸੀਂ ਉਸ ਪ੍ਰਦੂਸ਼ਣ ਦੇ ਖਿਲਾਫ ਵੀ ਵੀ ਸਾਡੀ ਉਹ ਟੀਮ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਹਿਰਾਂ ਘੋਲਦਾ ਪਾਣੀ ਆ, ਜਿਹੜਾ ਪਾਣੀ ਨੂੰ ਸਾਡੇ ਪਵਿੱਤਰ ਜਿਹੜਾ ਸਾਡੀ ਗੁਰਬਾਣੀ ਕਹਿੰਦੀ ਪਹਿਲਾ ਪਾਣੀ ਜੀਉ ਹੈ, ਅਸੀਂ ਉਸ ਪਾਣੀ ਨੂੰ ਜਿਹੜਾ ਵਾ ਉਹ ਬਰਬਾਦ ਕਰ ਰਹੇ ਹਾਂ। ਅਸੀਂ ਉਸ ਪਾਣੀ ਦੀ ਰਾਖੀ ਲਈ ਸੰਘਰਸ਼ ਕਰੇ, ਜ਼ਮੀਨਾਂ ਦੇ ਮਾਲਕੀ ਹੱਕਾਂ ਲਈ ਸੰਘਰਸ਼ ਕਰੇ, ਮੰਡ ਏਰੀਏ ਦੇ ਸਮੁੱਚੇ ਵਿਕਾਸ ਲਈ ਸੰਘਰਸ਼ ਕਰੇ, ਦਰਿਆਵਾਂ ਦੇ ਨਹਿਰੀਕਰਨ ਲਈ ਸੰਘਰਸ਼ ਕਰੇ। ਤੇ ਜਿਹੜਾ ਸਾਡਾ ਹੜ੍ਹਾਂ ਨਾਲ ਬਰਬਾਦੀ ਹੁੰਦੀ ਆ, ਉਹਦੀ ਕੋਈ ਵੀ ਸਾਡਾ ਘਰ ਢਹਿੰਦਾ, ਸਾਡੀ ਫਸਲ ਬਰਬਾਦ ਹੁੰਦੀ ਆ, ਉਹਦਾ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਇਹ ਜਦੋਂ ਫਸਲਾਂ ਸਾਡੀਆਂ ਜਾਂਦੀਆਂ ਤੇ ਵੱਡਾ ਪੈਸਾ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਂਦਾ, ਤੇ ਸਰਕਾਰ ਜੇ ਬੀਮੇ ਕਰਦੀ ਆ ਜਾਂ ਫੈਕਟਰੀਆਂ ਨੂੰ ਵੱਡੇ ਵੱਡੇ ਮੁਆਵਜ਼ੇ ਦਿੰਦੀ ਆ, ਤੇ ਸਾਡੇ ਕਿਸਾਨ ਨੂੰ ਕਿਉਂ ਨਾ ਦਿੱਤਾ ਜਾਵੇ, ਜਿੰਨੇ ਦੇਸ਼ ਦੀ ਸਰਕਾਰ ਕੋਲੋਂ ਉਹ ਜਿਹੜਾ ਠੂਠਾ ਜਿਹੜਾ ਦੁਨੀਆ 'ਚ ਮੰਗਣ ਲਈ ਜਾਂਦੇ ਸੀ, ਭੁੱਖ ਨਾਲ ਸਾਡੇ ਲੋਕ ਮਰਦੇ ਸੀ, ਉਹਨਾਂ ਦੇ ਕੋਲੋਂ ਛਡਾਇਆ। ਇਸ ਕਿਸਾਨ ਦਾ ਪੱਖ ਕਿਉਂ ਨਾ ਪੂਰਿਆ ਜਾਵੇ? ਉਸ ਮੁਆਵਜ਼ੇ ਲਈ ਲੜੇ, ਆਪਣੇ ਸਕੂਲਾਂ ਹਸਪਤਾਲਾਂ ਲਈ ਲੜੇ, ਬੱਚਿਆਂ ਦੀ ਪੜ੍ਹਾਈ ਲਈ ਲੜੇ। ਉਹਦੇ ਲਈ ਉਹ ਜਜ਼ਬੇ ਵਾਲੀ ਟੀਮ ਅਸੀਂ ਚਾਹੁੰਦੇ ਹਾਂ ਅੱਗੇ ਆਵੇ। ਉਹਦੇ ਲਈ ਅੱਜ ਦਾ ਜਿਹੜਾ ਇਜਲਾਸ, ਅੱਜ ਦੀ ਜਿਹੜੀ ਇਹ ਤੁਹਾਡੀ ਇਕੱਤਰਤਾ ਰੱਖੀ ਗਈ ਆ, ਇਸ ਇਜਲਾਸ ਦੇ ਵਿੱਚ ਉਹ ਤੁਸੀਂ ਟੀਮ ਹੀ ਚੁਣਨੀ ਆ। ਮੈਂ ਚਾਹੁੰਦਾ ਤੇ ਸਾਡੀ ਲੀਡਰਸ਼ਿਪ ਦਾ ਜੋ ਆਦੇਸ਼ ਆ ਉਹਦੇ ਮੁਤਾਬਕ ਅਸੀਂ ਇੱਦਾਂ ਦਾ ਚਾਹੁੰਦੇ ਆ, ਤੇ ਉਹ ਚੁਣਨੀ ਤੁਸੀਂ ਹੁੰਦੀ ਆ, ਤੇ ਤੁਹਾਡੇ 'ਚ ਜਿਹੜੇ ਇੱਦਾਂ ਦੇ ਜਜ਼ਬੇ ਵਾਲੇ ਆ, ਲੜਨ ਵਾਲੇ ਆ ਵੀ ਅਸੀਂ ਜ਼ਮੀਨਾਂ ਦੀ ਰਾਖੀ ਲਈ ਲੜ ਮਰਾਂਗੇ, ਮੈਂ ਇਹਦੇ ਵਿੱਚ ਅੱਗੇ ਆਉਣਾ ਚਾਹੁੰਦਾ, ਉਹ ਵੀ ਆਪਣੇ ਨਾਂ ਇਹਦੇ ਵਿੱਚ ਦੇ ਕੇ ਜਾਇਓ। ਅਸੀਂ ਇਸ ਜ਼ਮੀਨ ਦੀ ਰਾਖੀ ਦੇ ਪਹਿਰੇਦਾਰ ਬਣਨਾ, ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ। ਸਾਨੂੰ ਵੀ ਇਹਦੇ ਵਿੱਚ ਮੈਂਬਰ ਬਣਾਓ, ਉਹ ਵੀ ਗੱਲ ਕਰਿਓ। ਇਹਦੇ ਨਾਲ ਅਸੀਂ ਜਿਹੜੀ ਮੈਂਬਰਸ਼ਿਪ ਆ ਉਹ ਪਿੰਡਾਂ ਦੇ ਵਿੱਚ ਕਰਾਂਗੇ। ਇਹ ਜਿਹੜੀ ਟੀਮ ਆ ਇਹ ਆਉਣ ਵਾਲੇ ਸਮੇਂ 'ਚ ਕੰਮ ਕਰੂਗੀ ਤੇ ਇਦਾਂ ਹੀ ਅਸੀਂ ਬਾਕੀ ਜ਼ਿਲ੍ਹਿਆਂ ਦੀਆਂ ਵੀ ਬਣਾ ਕੇ ਟੋਟਲ ਜਿਸ ਤਰ੍ਹਾਂ ਉਹ ਪਠਾਨਕੋਟ ਤੋਂ ਲੈ ਕੇ ਇੱਧਰ ਬਿਆਸ ਤੱਕ ਆ, ਇੱਧਰ ਦੇ ਦੋਵੇਂ ਪਾਸੇ ਜ਼ਿਲ੍ਹੇ ਆਉਂਦੇ ਆ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਕ ਪੰਜਾਬ ਦੀ ਫੇਰ ਨਵੇਂ ਸਿਰੇ ਤੋਂ ਟੀਮ ਚੁਣ ਕੇ ਬਣਾਵਾਂਗੇ ਜਿਹੜੀ ਇਸ ਅੰਦੋਲਨ ਨੂੰ ਪੂਰੀ ਦ੍ਰਿੜਤਾ ਨਾਲ ਲੜੂਗੀ। ਤੇ ਇਹ ਜਿਹੜੀ ਟੀਮ ਆ ਉਹ ਜਿੱਥੇ ਜਮਹੂਰੀ ਕਿਸਾਨ ਸਭਾ ਦਾ ਭਾਗ ਆ ਤੇ ਜਮਹੂਰੀ ਕਿਸਾਨ ਸਭਾ ਦੀ ਅਗਵਾਈ ਦੇ ਵਿੱਚ ਅਸੀਂ ਮੁੜ ਕੇ ਜਿਹੜਾ ਦੇਸ਼ ਪੱਧਰ ਦਾ ਵੱਡਾ ਮੋਰਚਾ ਸੰਯੁਕਤ ਕਿਸਾਨ ਮੋਰਚਾ ਉਹਦਾ ਭਾਗ ਆ, ਉਹਦੇ ਨਾਲ ਵੀ ਉਹਦੇ ਐਕਸ਼ਨਾਂ ਦੇ ਵਿੱਚ ਵੀ ਤੇ ਉਹਨਾਂ ਦਾ ਸਹਿਯੋਗ ਵੀ ਸਾਡੇ ਨਾਲ ਰਹੂਗਾ। ਤੇ ਜਦੋਂ ਸਾਡਾ ਅੰਦੋਲਨ ਚੱਲੂਗਾ ਸੰਯੁਕਤ ਮੋਰਚਾ ਦੇਸ਼ ਪੱਧਰ ਦੇ ਉੱਤੇ, ਜੇ ਇਦਾਂ ਦੇ ਲੋਕ ਉਹ ਛੱਤੀਸਗੜ੍ਹ ਦੇ ਵਿੱਚ, ਉਹ ਉੜੀਸਾ ਦੇ ਵਿੱਚ ਜਿਹੜੇ ਸਾਡੇ ਕਿਸਾਨ ਆ ਉਹਨਾਂ ਨੂੰ ਉਜਾੜਿਆ ਜਾ ਰਿਹਾ, ਉਹਨਾਂ ਨੂੰ ਨਕਸਲੀ ਕਹਿ ਕੇ ਮਾਰਿਆ ਜਾ ਰਿਹਾ, ਬਹੁਤ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਇਸ ਕਰਕੇ ਆ ਸਾਡੀ ਲੜਾਈ ਐ ਧੁਰ ਤੱਕ ਸਾਰੇ ਦੇਸ਼ ਦੇ ਵਿੱਚ ਜਿਹੜੇ ਲੋਕ ਲੜਦੇ ਆ ਉਹਨਾਂ ਨਾਲ ਆ। ਤੇ ਜਦੋਂ ਅਸੀਂ ਇਹ ਲੜਦੇ ਆ ਫਿਰ ਸਾਨੂੰ ਫਲਸਤੀਨ ਦੇ ਲੋਕ ਜਿਹੜੇ ਅੱਜ ਭੁੱਖ ਨਾਲ ਮਾਰੇ ਜਾ ਰਹੇ ਆ, ਜਿਨ੍ਹਾਂ ਦੀ ਘੇਰਾਬੰਦੀ ਕੀਤੀ, ਉਹਨਾਂ ਦਾ ਦੁੱਖ ਵੀ ਆ ਜਾਂਦਾ। ਸਾਡੀ ਸਾਂਝ ਉਹਨਾਂ ਨਾਲ ਵੀ ਹੈਗੀ ਆ ਵੀ ਉਹ ਵੀ ਮਨੁੱਖ ਆ, ਉਹਨਾਂ ਨੂੰ ਰੋਟੀ ਕਿਉਂ ਨਾ ਦਿੱਤੀ ਜਾਵੇ, ਉਹ ਆਪਣੀ ਦੇਸ਼ ਦੇ ਵਿੱਚ ਕਿਉਂ ਨਾ ਰਹਿ ਸਕਣ। ਉੱਦਾਂ ਦੀਆਂ ਗੱਲਾਂ ਅਸੀਂ ਸੋਚਣੀਆਂ, ਉਹਦੇ ਯੋਗ ਬਣਾਉਣਾ ਇਸ ਜਥੇਬੰਦੀ ਨੂੰ, ਉਹਦੇ ਲਈ ਅਸੀਂ ਵੱਡੀ ਜਥੇਬੰਦੀ ਬਣਾਉਣੀ ਆ। ਮੈਂ ਆਸ ਕਰਦਾ ਤੁਸੀਂ ਅੱਜ ਦੇ ਇਸ ਇਜਲਾਸ ਦੇ ਵਿੱਚ ਬਹੁਤ ਹੀ ਵਧੀਆ ਆਪਣੀ ਟੀਮ ਦਾ ਚੋਣ ਕਰੋਗੇ ਤੇ ਜਿਹੜੀ ਟੀਮ ਆਉਣ ਵਾਲੇ ਸਮੇਂ 'ਚ ਇਹਦਾ ਹਿੱਸਾ ਬਣ ਕੇ ਅੱਗੇ ਵਧੂਗੀ। ਇਹਨਾਂ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।